ਸਤਿ ਸ਼੍ਰੀ ਅਕਾਲ, ਆਪ ਸਭ ਜੀ ਦਾ ਸਵਾਗਤ ਹੈ ਮੇਰੇ ਅਕੱਥ ਜ਼ਿੰਦਗੀ ਚੈਨਲ ਤੇ। ਹਾਜ਼ਰ ਹਾਂ ਇੱਕ ਹੋਰ ਕਹਾਣੀ ਦੇ ਨਾਲ। ਸੋ ਸ਼ੁਰੂ ਕਰਦੇ ਹਾਂ ਜੀ। ਇਹ ਕਹਾਣੀ ਨਨਾਣ ਤੇ ਭਰਜਾਈ ਦੀ ਹੈ। ਉਹ ਨਨਾਣ ਜੋ ਆਪਣੀ ਭਰਜਾਈ ਨੂੰ ਘਰ ਦੇ ਕਾਇਦੇ ਕਾਨੂੰਨ ਸਮਝਾਉਂਦੀ ਹੈ, ਉਸ ਤੇ ਹੁਕਮ ਚਲਾਉਂਦੀ ਹੈ। ਫਿਰ ਇੱਕ ਦਿਨ ਉਹੀ ਨਨਾਣ ਵਿਆਹੀ ਜਾਂਦੀ ਹੈ ਤੇ ਸਹੁਰੇ ਘਰ ਜਦੋਂ ਉਸ 'ਤੇ ਉਹੀ ਕਾਇਦੇ ਕਾਨੂੰਨ ਲਾਗੂ ਹੁੰਦੇ ਨੇ ਤਾਂ ਫਿਰ ਕੀ ਹੁੰਦਾ ਹੈ? ਸੋ ਸ਼ੁਰੂ ਕਰਦੇ ਹਾਂ ਜੀ। ਭਾਬੀ, ਤੁਹਾਨੂੰ ਕਿੰਨੀ ਵਾਰ ਕਿਹਾ ਕਿ ਹਮੇਸ਼ਾ ਸਿਰ 'ਤੇ ਚੁੰਨੀ ਲੈ ਕੇ ਰੱਖਿਆ ਕਰੋ। ਤੂੰ ਘਰ ਦੀ ਨੂੰਹ ਹੈ, ਨੂੰਹ ਦੀ ਮਰਿਆਦਾ ਵਿੱਚ ਹੀ ਰਿਹਾ ਕਰ, ਧੀ ਬਣਨ ਦੀ ਕੋਸ਼ਿਸ਼ ਨਾ ਕਰਿਆ ਕਰ। ਮਨਦੀਪ ਨੇ ਆਪਣੀ ਭਰਜਾਈ ਰੁਪਿੰਦਰ ਨੂੰ ਝਿੜਕਦਿਆਂ ਕਿਹਾ। ਰੁਪਿੰਦਰ ਕਹਿੰਦੀ, ਦੀਦੀ, ਗਲਤੀ ਨਾਲ ਸਿਰ ਤੋਂ ਚੁੰਨੀ ਨੀਚੇ ਚਲੀ ਗਈ ਸੀ ਕਿਉਂਕਿ ਰਸੋਈ ਵਿੱਚ ਬਹੁਤ ਜ਼ਿਆਦਾ ਗਰਮੀ ਹੈ, ਇਸ ਕਰਕੇ ਮੇਰਾ ਧਿਆਨ ਹੀ ਨਹੀਂ ਰਿਹਾ। ਕੋਈ ਗੱਲ ਨਹੀਂ, ਅੱਗੇ ਤੋਂ ਮੈਂ ਇਸ ਗੱਲ ਦਾ ਧਿਆਨ ਰੱਖਾਂਗੀ। ਮਨਪ੍ਰੀਤ ਕਹਿੰਦੀ, ਧਿਆਨ ਤਾਂ ਤੁਹਾਨੂੰ ਰੱਖਣਾ ਹੀ ਪਵੇਗਾ, ਜੇਕਰ ਗਰਮੀ ਹੈ ਤਾਂ ਕੀ ਹੋਇਆ, ਪਾਪਾ ਘਰ ਵਿੱਚ ਹੁੰਦੇ ਹਨ, ਉਹ ਕਿਸੇ ਵੀ ਵਕਤ ਇੱਧਰ ਨੂੰ ਆ ਸਕਦੇ ਹਨ। ਤੁਹਾਨੂੰ ਘਰ ਵਿੱਚ ਹਰ ਤਰ੍ਹਾਂ ਦੀ ਸੁੱਖ ਸੁਵਿਧਾ ਦਿੱਤੀ ਗਈ ਹੈ, ਇੱਥੇ ਕਿਹੜਾ ਤੁਹਾਨੂੰ ਘੁੰਡ ਕੱਢਣ ਨੂੰ ਕਿਹਾ ਗਿਆ ਹੈ? ਸਿਰਫ ਚੁੰਨੀ ਹੀ ਤਾਂ ਸਿਰ 'ਤੇ ਰੱਖਣੀ ਹੁੰਦੀ ਏ, ਉਹ ਵੀ ਤੁਹਾਡੇ ਤੋਂ ਨਹੀਂ ਰੱਖੀ ਜਾਂਦੀ। ਮੇਰੇ ਕੋਲੋਂ ਵਾਰ-ਵਾਰ ਤੁਹਾਡੇ ਅੱਗੇ ਪਿੱਛੇ ਨਹੀਂ ਘੁੰਮਿਆ ਜਾਂਦਾ ਕਿ ਭਾਬੀ ਇਹ ਕਰ ਲਓ ਜਾਂ ਫਿਰ ਉਹ ਕਰ ਲਵੋ। ਇਹਨਾਂ ਗੱਲਾਂ ਦਾ ਤੁਹਾਨੂੰ ਖੁਦ ਹੀ ਧਿਆਨ ਰੱਖਣਾ ਪਵੇਗਾ। ਮਨਪ੍ਰੀਤ ਦੇ ਕਹਿਣ 'ਤੇ ਉਸ ਦਾ ਭਰਾ ਅਮਰਜੀਤ ਵਿੱਚੇ ਹੀ ਬੋਲ ਪਿਆ ਕਿ ਮਨਪ੍ਰੀਤ, ਅੱਜ ਕੱਲ੍ਹ ਤੂੰ ਜ਼ਿਆਦਾ ਹੀ ਨਹੀਂ ਬੋਲ ਰਹੀ? ਰਿਸ਼ਤੇ ਵਿੱਚ ਉਹ ਤੇਰੀ ਭਾਬੀ ਲੱਗਦੀ ਹੈ ਤੇ ਉਮਰ ਵਿੱਚ ਵੀ ਤੇਰੇ ਨਾਲੋਂ ਵੱਡੀ ਹੈ, ਇਸ ਲਈ ਤੈਨੂੰ ਥੋੜ੍ਹਾ ਸੋਚ ਸਮਝ ਕੇ ਬੋਲਣਾ ਚਾਹੀਦਾ। ਜਦੋਂ ਅਮਰਜੀਤ ਨੇ ਮਨਪ੍ਰੀਤ ਨੂੰ ਇਹ ਗੱਲ ਕਹੀ ਤਾਂ ਰੁਪਿੰਦਰ ਦੀ ਸੱਸ ਵੀ ਵਿੱਚੇ ਹੀ ਬੋਲ ਪਈ ਕਿ ਮਨਪ੍ਰੀਤ ਨੇ ਕੀ ਗਲਤ ਕਹਿ ਦਿੱਤਾ, ਉਹ ਤਾਂ ਸਿਰਫ ਇਸ ਘਰ ਦੇ ਕਾਇਦੇ ਕਾਨੂੰਨ ਹੀ ਸਮਝਾ ਰਹੀ ਸੀ। ਜਿਹੜੀਆਂ ਗੱਲਾਂ ਦਾ ਧਿਆਨ ਤੇਰੀ ਪਤਨੀ ਨੂੰ ਰੱਖਣਾ ਚਾਹੀਦਾ ਹੈ, ਉਹ ਸਭ ਕੁਝ ਇਸ ਨੂੰ ਵਾਰ-ਵਾਰ ਸਮਝਾਉਣਾ ਪੈਂਦਾ। ਇਹਦੇ ਵਿੱਚ ਮਨਪ੍ਰੀਤ ਦੀ ਕੋਈ ਗਲਤੀ ਨਹੀਂ। ਪਰ ਮੰਮੀ, ਡੈਡੀ ਕਿਹੜਾ ਰਸੋਈ ਵਿੱਚ ਆਉਂਦੇ ਹਨ ਤੇ ਰਸੋਈ ਦਾ ਸਾਰਾ ਕੰਮ ਰੁਪਿੰਦਰ ਕੱਲੀ ਨੂੰ ਕਰਨਾ ਪੈਂਦਾ ਹੈ, ਇਸ ਲਈ ਰਸੋਈ ਵਿੱਚ ਸਿਰ 'ਤੇ ਚੁੰਨੀ ਰੱਖਣ ਦੀ ਕੀ ਜ਼ਰੂਰਤ ਹੈ? ਮਨਪ੍ਰੀਤ ਵਿੱਚੇ ਹੀ ਬੋਲ ਪਈ ਕਿ ਵੇਖਿਆ ਮੰਮੀ, ਭਾਬੀ ਦੇ ਆਉਂਦਿਆਂ ਹੀ ਇਹਦੀ ਵੀ ਜ਼ੁਬਾਨ ਚੱਲਣ ਲੱਗ ਪਈ ਤੇ ਇਸ ਨੂੰ ਵੀ ਸਭ ਕੁਝ ਕੌਣ ਸਿਖਾ ਰਿਹਾ ਹੈ, ਹੁਣ ਤੋਂ ਹੀ ਸਮਝ ਜਾਓ।
ਹਾਂ ਧੀਏ, ਸਭ ਸਮਝ ਰਹੀ ਹਾਂ। ਜਨਾਨੀ ਰਸੋਈ ਵਿੱਚ ਗਰਮੀ ਵਿੱਚ ਕੰਮ ਕਰਦੀ ਹੈ ਤਾਂ ਇਸ ਨੂੰ ਤਕਲੀਫ ਹੁੰਦੀ ਹੈ, ਪਰ ਜਦੋਂ ਮਾਂ ਕਰਦੀ ਸੀ ਉਦੋਂ ਤਾਂ ਤੈਨੂੰ ਕੁਝ ਸਮਝ ਨਹੀਂ ਆਉਂਦਾ। ਮੰਮੀ, ਤੁਹਾਡੀ ਗੱਲ ਵੀ ਮੈਂ ਸਮਝਦਾ ਹਾਂ, ਪਰ ਤੁਸੀਂ ਕਿਹੜਾ ਕਦੀ ਚੁੰਨੀ ਲੈ ਕੇ ਰਸੋਈ ਵਿੱਚ ਕੰਮ ਕਰਦੇ ਸੀ? ਨਾਲੇ ਤੁਹਾਡੇ ਸਾਰੇ ਕੰਮਾਂ ਵਿੱਚ ਅਸੀਂ ਬਰਾਬਰ ਦਾ ਹੱਥ ਵਟਾਉਂਦੇ ਸੀ ਤੇ ਰੁਪਿੰਦਰ ਵਿਚਾਰੀ ਤਾਂ ਇਕੱਲੀ ਕੰਮ ਕਰਦੀ ਹੈ, ਉਸ ਨਾਲ ਕੋਈ ਵੀ ਹੱਥ ਨਹੀਂ ਵਟਾਉਂਦਾ। ਨਾਲੇ ਮਨਪ੍ਰੀਤ ਦੇ ਬੋਲਣ ਦਾ ਤਰੀਕਾ ਬਹੁਤ ਗਲਤ ਸੀ, ਤੁਸੀਂ ਵੀ ਤਾਂ ਵੇਖੋ। ਅਮਰਜੀਤ ਦੀ ਮਾਂ ਕਹਿੰਦੀ, ਹੁਣ ਤੂੰ ਕੀ ਚਾਹੁੰਦਾ ਹੈ ਕਿ ਤੇਰੀ ਵਹੁਟੀ ਦੇ ਹੁੰਦਿਆਂ ਵੀ ਅਸੀਂ ਮਾਵਾਂ ਧੀਆਂ ਰਸੋਈ ਵਿੱਚ ਖਪਦੀਆਂ ਰਹੀਏ? ਹੁਣ ਇਹੀ ਦਿਨ ਵੇਖਣ ਨੂੰ ਰਹਿ ਗਏ ਸੀ। ਜਦੋਂ ਦੀ ਉਹ ਵਿਆਹ ਕੇ ਆਈ, ਮਾਂ ਤੇ ਭੈਣ ਦਾ ਪਿਆਰ ਤਾਂ ਗਿਆ ਚੁੱਲ੍ਹੇ 'ਚ। ਰੁਪਿੰਦਰ ਦੀ ਸੱਸ ਰੋਂਦੀ ਹੋਈ ਕਹਿੰਦੀ ਕਿ ਜੇਕਰ ਅਸੀਂ ਵੀ ਉਸ ਨੂੰ ਕੁਝ ਕਹਿੰਦੀਆਂ ਹਾਂ ਤਾਂ ਇਸ ਨੂੰ ਬਹੁਤ ਬੁਰਾ ਲੱਗਦਾ ਹੈ। ਮਨਪ੍ਰੀਤ ਵੀ ਨਾਰਾਜ਼ ਹੁੰਦੀ ਹੋਈ ਕਹਿੰਦੀ, ਵੀਰੇ ਰਵਾ ਦਿੱਤਾ ਨਾ ਮੰਮੀ ਨੂੰ, ਪੈ ਗਈ ਠੰਡ। ਸਿਆਣੇ ਸੱਚ ਹੀ ਕਹਿੰਦੇ ਕਿ ਵਿਆਹ ਤੋਂ ਬਾਅਦ ਮੁੰਡੇ ਬਦਲ ਹੀ ਜਾਂਦੇ। ਜਦੋਂ ਘਰ ਦਾ ਮਾਹੌਲ ਵਿਗੜਨ ਲੱਗ ਗਿਆ ਤਾਂ ਅਮਰਜੀਤ ਨੇ ਉੱਥੋਂ ਉੱਠ ਕੇ ਆਪਣੇ ਕਮਰੇ ਵਿੱਚ ਜਾਣਾ ਹੀ ਠੀਕ ਸਮਝਿਆ। ਅਮਰਜੀਤ ਤੇ ਰੁਪਿੰਦਰ ਦਾ 5 ਮਹੀਨੇ ਪਹਿਲਾਂ ਵਿਆਹ ਹੋਇਆ ਸੀ। ਘਰ ਦਾ ਮਾਹੌਲ ਕੁਝ ਇਸ ਤਰ੍ਹਾਂ ਹੋ ਚੁੱਕਿਆ ਸੀ ਕਿ ਹਰ ਦਿਨ ਕਿਸੇ ਨਾ ਕਿਸੇ ਮਸਲੇ ਨੂੰ ਲੈ ਕੇ ਲੜਾਈ ਝਗੜਾ ਹੁੰਦਾ ਰਹਿੰਦਾ ਸੀ। ਮਨਪ੍ਰੀਤ ਅਮਰਜੀਤ ਦੀ ਛੋਟੀ ਭੈਣ ਸੀ। ਉਹ ਰੁਪਿੰਦਰ ਤੇ ਹੁਕਮ ਚਲਾਉਣ ਦਾ ਬਹਾਨਾ ਲੱਭਦੀ ਰਹਿੰਦੀ ਸੀ। ਕੁਝ ਦਿਨਾਂ ਬਾਅਦ ਰੁਪਿੰਦਰ ਤੇ ਅਮਰਜੀਤ ਦੇ ਵਿਆਹ ਨੂੰ 6 ਮਹੀਨੇ ਹੋਣ ਵਾਲੇ ਸੀ ਤੇ ਉਸ ਦਿਨ ਅਮਰਜੀਤ ਰੁਪਿੰਦਰ ਦੇ ਲਈ ਇੱਕ ਚਾਕਲੇਟ ਲੈ ਕੇ ਆਇਆ। ਉਸ ਨੇ ਇਹ ਗੱਲ ਕਿਸੇ ਨੂੰ ਨਾ ਦੱਸੀ ਤੇ ਚੁੱਪ ਕਰਕੇ ਲਿਆ ਕੇ ਰੁਪਿੰਦਰ ਨੂੰ ਚਾਕਲੇਟ ਦੇ ਦਿੱਤੀ। ਅਗਲੇ ਦਿਨ ਸਵੇਰੇ ਝਾੜੂ ਲਗਾਉਂਦਿਆਂ ਲਗਾਉਂਦਿਆਂ ਮਨਪ੍ਰੀਤ ਨੇ ਡਸਟਬਿਨ ਵਿੱਚ ਚਾਕਲੇਟ ਦਾ ਰੈਪਰ ਦੇਖ ਲਿਆ, ਜਿਸ ਨੂੰ ਦੇਖ ਕੇ ਮਨਪ੍ਰੀਤ ਨੇ ਘਰ ਵਿੱਚ ਹੰਗਾਮਾ ਖੜ੍ਹਾ ਕਰ ਦਿੱਤਾ ਕਿ ਇੱਥੇ ਤਾਂ ਹੁਣ ਖਾਣ ਪੀਣ ਦੀਆਂ ਚੀਜ਼ਾਂ ਵੀ ਚੋਰੀ ਆਉਣ ਲੱਗ ਪਈਆਂ। ਜੇਕਰ ਕੁਝ ਖਾਣਾ ਹੀ ਸੀ ਤਾਂ ਸਾਰਿਆਂ ਲਈ ਲੈ ਕੇ ਆਉਂਦਾ, ਇਸੇ ਤਰ੍ਹਾਂ ਚੋਰੀ ਛੁਪੇ ਲਿਆਉਣ ਦੀ ਕੀ ਜ਼ਰੂਰਤ ਸੀ? ਰੁਪਿੰਦਰ ਦੀ ਸੱਸ ਨੇ ਵੀ ਆਪਣੀ ਧੀ ਦਾ ਸਾਥ ਦਿੱਤਾ ਤੇ ਉਸ ਦੀ ਗੱਲ ਵਿੱਚ ਗੱਲ ਕਰਨ ਲੱਗੀ, ਕੀ ਪਤਾ ਨਹੀਂ ਸੀ ਇਹੋ ਜਿਹੀ ਨੂੰਹ ਸਾਡੇ ਪੱਲੇ ਪੈ ਗਈ ਜੋ ਸਾਡੇ ਹੀ ਮੁੰਡੇ ਤੋਂ ਚੋਰੀ ਛੁਪੇ ਚੀਜ਼ਾਂ ਮੰਗਵਾ ਕੇ ਖਾਂਦੀ ਹੈ। ਭੋਰਾ ਸ਼ਰਮ ਨਹੀਂ ਇਹਨਾਂ ਦੋਵਾਂ ਨੂੰ। ਘਰ ਵਿੱਚ ਇੰਨਾ ਕਲੇਸ਼ ਸੁਣ ਕੇ ਅਮਰਜੀਤ ਬਾਹਰ ਆਇਆ ਤੇ ਕਹਿੰਦਾ, ਮੰਮੀ, ਇੰਨਾ ਜ਼ਿਆਦਾ ਕਲੇਸ਼ ਪਾਉਣ ਦੀ ਕੀ ਜ਼ਰੂਰਤ ਸੀ? ਕੱਲ੍ਹ ਸਾਡੇ ਵਿਆਹ ਨੂੰ 6 ਮਹੀਨੇ ਹੋਏ ਸੀ। ਇਸ ਖੁਸ਼ੀ ਵਿੱਚ ਮੈਂ ਰੁਪਿੰਦਰ ਦੇ ਲਈ ਇੱਕ ਚਾਕਲੇਟ ਲੈ ਆਇਆ ਸੀ। ਇਸ ਲਈ ਇੰਨਾ ਹੰਗਾਮਾ ਕਰਨ ਦੀ ਕੀ ਜ਼ਰੂਰਤ ਹੈ? ਇੱਕ ਚਾਕਲੇਟ ਹੀ ਤਾਂ ਸੀ।
ਪੁੱਤਰ ਜੀ, ਗੱਲ ਸਿਰਫ ਚਾਕਲੇਟ ਦੀ ਨਹੀਂ, ਇਸ ਘਰ ਦੇ ਸਿਸਟਮ ਦੀ ਹੈ। ਹੁਣ ਤੂੰ ਸਾਡੇ ਤੋਂ ਚੋਰੀਆਂ ਕਮਾਉਣ ਲੱਗ ਪਿਆ। ਚੋਰੀ ਛੁਪੇ ਚਾਕਲੇਟ ਤੋਂ ਇਲਾਵਾ ਕੁਝ ਹੋਰ ਵੀ ਲੈ ਕੇ ਆਇਆ ਹੋਵੇਗਾ, ਸਾਨੂੰ ਕੀ ਪਤਾ। ਉਹ ਤਾਂ ਮਨਪ੍ਰੀਤ ਨੇ ਚਾਕਲੇਟ ਦਾ ਰੈਪਰ ਵੇਖ ਲਿਆ ਤੇ ਪਤਾ ਲੱਗ ਗਿਆ ਕਿ ਘਰ ਵਿੱਚ ਚਾਕਲੇਟ ਆਈ, ਨਹੀਂ ਤਾਂ ਸਾਨੂੰ ਕੀ ਪਤਾ ਕੀ ਕੁਝ ਇੱਥੇ ਆ ਰਿਹਾ ਹੈ। ਉਹ ਮੰਮੀ, ਤੁਸੀਂ ਨਿੱਕੀ ਜਿਹੀ ਗੱਲ ਨੂੰ ਰਬੜ ਦੀ ਤਰ੍ਹਾਂ ਕਿੰਨੀ ਜ਼ਿਆਦਾ ਖਿੱਚ ਰਹੇ ਹੋ। ਮਨਪ੍ਰੀਤ ਕਹਿੰਦੀ, ਹਾਂ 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 ਵੀਰੇ, ਹੁਣ ਤਾਂ ਤੈਨੂੰ ਸਾਡੀਆਂ ਸਾਰੀਆਂ ਗੱਲਾਂ ਬੁਰੀਆਂ ਲੱਗਣਗੀਆਂ, ਕਿਉਂਕਿ ਹੁਣ ਸਾਡੇ ਤੋਂ ਇਲਾਵਾ ਭਾਬੀ ਦੀਆਂ ਗੱਲਾਂ ਜੋ ਚੰਗੀਆਂ ਲੱਗਣ ਲੱਗ ਪਈਆਂ ਨੇ। ਸਾਨੂੰ ਸਭ ਪਤਾ ਹੈ ਕਿ ਉਸ ਦੀ ਹੀ ਭਾਸ਼ਾ ਹੈ ਜੋ ਤੁਹਾਡੇ ਮੂੰਹ ਵਿੱਚੋਂ ਨਿਕਲ ਰਹੀ ਹੈ। ਵਿਆਹ ਤੋਂ ਪਹਿਲਾਂ ਵੀ ਮੰਮੀ ਪਾਪਾ ਦੀ ਜ਼ਿੰਮੇਵਾਰੀ ਤੁਹਾਡੇ ਸਿਰ 'ਤੇ ਸੀ ਤੇ ਹੁਣ ਵੀ ਤੁਹਾਡੇ ਸਿਰ 'ਤੇ ਹੀ ਰਹੇਗੀ। ਇਸ ਲਈ ਕੱਲ੍ਹ ਦੀ ਵਿਆਹੀ ਆਈ ਲੜਕੀ ਦੇ ਲਈ ਤੁਸੀਂ ਆਪਣੀਆਂ ਜ਼ਿੰਮੇਵਾਰੀਆਂ ਨਹੀਂ ਭੁੱਲ ਸਕਦੇ। ਉਹਨਾਂ ਦੀ ਗੱਲ ਉਸ ਘਰ ਵਿੱਚ ਕੋਈ ਵੀ ਸਮਝਣਾ ਨਹੀਂ ਚਾਹੁੰਦਾ ਸੀ। ਅਮਰਜੀਤ ਨੇ ਬਹੁਤ ਮੱਥਾ ਮਾਰਿਆ। ਰੁਪਿੰਦਰ ਵਿਚਾਰੀ ਵੀ ਚੁੱਪ ਕਰਕੇ ਬੈਠ ਗਈ। ਅਮਰਜੀਤ ਨੇ ਸਮਝਾਇਆ ਕਿ ਕੋਈ ਗੱਲ ਨਹੀਂ ਰੁਪਿੰਦਰ, ਹੌਲੀ ਹੌਲੀ ਸਭ ਕੁਝ ਠੀਕ ਹੋ ਜਾਏਗਾ। ਮੰਮੀ ਮਨਪ੍ਰੀਤ ਦੀਆਂ ਗੱਲਾਂ ਵਿੱਚ ਆ ਕੇ ਸਭ ਕੁਝ ਬੋਲ ਰਹੀ ਹੈ। ਸਮਾਂ ਇੱਦਾਂ ਹੀ ਹੌਲੀ ਹੌਲੀ ਗੁਜ਼ਰਦਾ ਗਿਆ। ਅੱਜ ਰੁਪਿੰਦਰ ਦੀ ਨਨਾਣ ਦਾ ਵਿਆਹ ਹੋ ਚੁੱਕਿਆ ਸੀ। ਵਿਆਹ ਤੋਂ 4 ਮਹੀਨਿਆਂ ਬਾਅਦ ਉਹ ਆਪਣੇ ਪੇਕਿਆਂ 'ਤੇ ਆਈ। ਆਉਂਦਿਆਂ ਹੀ ਉਸ ਦੀ ਨਜ਼ਰ ਰਸੋਈ ਵਿੱਚ ਗਈ, ਜਿੱਥੇ ਰੁਪਿੰਦਰ ਬਿਨਾਂ ਚੁੰਨੀ ਲਏ ਕੰਮ ਕਰ ਰਹੀ ਸੀ, ਕਿਉਂਕਿ ਚੁੰਨੀ ਉਸ ਦੇ ਸਿਰ 'ਤੇ ਨਹੀਂ ਸੀ, ਉਸ ਦੇ ਗਲ ਵਿੱਚ ਸੀ। ਤੇ ਦੇਖਦਿਆਂ ਸਾਰ ਹੀ ਕਹਿੰਦੀ ਕਿ ਭਾਬੀ, ਤੁਸੀਂ ਅੱਜ ਵੀ ਸਿਰ 'ਤੇ ਚੁੰਨੀ ਲੈ ਕੇ ਕੰਮ ਨਹੀਂ ਕਰਦੇ। ਮੇਰੇ ਇਸ ਘਰ ਵਿੱਚ ਜਾਣ ਤੋਂ ਬਾਅਦ ਤੁਸੀਂ ਤਾਂ ਆਪਣੇ ਰਹਿਣ ਸਹਿਣ ਦੇ ਤਰੀਕੇ ਹੀ ਬਦਲ ਲਏ। ਹਮੇਸ਼ਾ ਯਾਦ ਰੱਖਣਾ ਕਿ ਇਸ ਘਰ ਦੇ ਕਾਇਦੇ ਕਾਨੂੰਨ ਹੀ ਤੁਹਾਨੂੰ ਮੰਨਣੇ ਪੈਣਗੇ। ਇਹ ਗੱਲ ਸੁਣ ਕੇ ਰੁਪਿੰਦਰ ਨੇ ਚੁੱਪਚਾਪ ਚੁੰਨੀ ਆਪਣੇ ਸਿਰ 'ਤੇ ਲੈ ਲਈ। ਜਦੋਂ ਸਾਰੇ ਇਕੱਠੇ ਬੈਠ ਕੇ ਗੱਲਾਂ ਕਰ ਰਹੇ ਸੀ ਤਾਂ ਮਨਪ੍ਰੀਤ ਨੇ ਆਪਣੀ ਮਾਂ ਨੂੰ ਕਿਹਾ ਕਿ ਕੀ ਦੱਸਾਂ, ਮੇਰਾ ਪਤੀ ਤਾਂ ਆਪਣੀ ਮਾਂ ਦਾ ਸਰਵਣ ਪੁੱਤ ਹੈ, ਆਪਣੀ ਮਾਂ ਦੀ ਭਾਸ਼ਾ ਬੋਲਦਾ ਹੈ, ਸਹੀ ਤੇ ਗਲਤ ਵਿੱਚ ਉਸਨੂੰ ਫਰਕ ਤੱਕ ਨਹੀਂ ਪਤਾ। ਮੈਨੂੰ ਤਾਂ ਪਿਛਲੇ 4 ਮਹੀਨਿਆਂ ਵਿੱਚ ਇਹ ਤੱਕ ਯਾਦ ਨਹੀਂ ਆ ਕਿ ਉਸਨੇ ਕਦੋਂ ਆਪਣੀ ਮਰਜ਼ੀ ਦੇ ਨਾਲ ਕਦੀ ਮੈਨੂੰ ਇੱਕ ਫੁੱਲ ਤੱਕ ਵੀ ਲਿਆ ਕੇ ਦਿੱਤਾ ਹੋਵੇ, ਤੇ ਉੱਤੋਂ ਘਰ ਦੇ ਇੰਨੇ ਜ਼ਿਆਦਾ ਸਖਤ ਕਾਨੂੰਨ ਕੀ ਕੁਝ ਸਮਝ ਨਹੀਂ ਆਉਂਦਾ।
ਮਾਂ ਦੇ ਕੁਝ ਬੋਲਣ ਤੋਂ ਪਹਿਲਾਂ ਹੀ ਅਮਰਜੀਤ ਬੋਲ ਪਿਆ, ਅੱਛਾ, ਫਿਰ ਤਾਂ ਬਹੁਤ ਵਧੀਆ ਗੱਲ ਹੈ ਕਿ ਤੇਰਾ ਪਤੀ ਆਪਣੀ ਮਾਂ ਦੀ ਹਰ ਗੱਲ ਮੰਨਦਾ ਹੈ, ਕਿਉਂਕਿ ਉਹ ਉਹਨਾਂ ਦਾ ਬੇਟਾ ਹੈ। ਉਸ ਦੀ ਪਹਿਲੇ ਜ਼ਿੰਮੇਵਾਰੀ ਆਪਣੇ ਮਾਂ-ਬਾਪ ਦੀ ਹੋਣੀ ਚਾਹੀਦੀ ਹੈ। ਉਹ ਮਨਪ੍ਰੀਤ ਕਹਿੰਦੀ, ਅੱਛਾ, ਇਹ ਗੱਲ ਤੁਸੀਂ ਬੋਲ ਰਹੇ ਹੋ ਜੋ ਆਪਣੀ ਪਤਨੀ ਦੇ ਲਈ ਸਾਡੇ ਨਾਲ ਲੜਨ ਤੱਕ ਚਲੇ ਜਾਂਦੇ ਹੋ। ਮੇਰਾ ਪਤੀ ਤਾਂ ਸਹੀ ਨੂੰ ਸਹੀ ਤੇ ਗਲਤ ਨੂੰ ਗਲਤ ਕਹਿਣਾ ਵੀ ਨਹੀਂ ਜਾਣਦਾ। ਮਨਪ੍ਰੀਤ ਨੇ ਬੜੇ ਗੁੱਸੇ ਵਿੱਚ ਕਿਹਾ, ਹਮੇਸ਼ਾ ਮੈਨੂੰ ਘਰ ਵਿੱਚ ਦੇ ਕਾਇਦੇ ਕਾਨੂੰਨ ਹੀ ਸਿਖਾਉਂਦਾ ਰਹਿੰਦਾ ਹੈ। ਅਮਰਜੀਤ ਕਹਿੰਦਾ, ਇਹ ਸਭ ਕੁਝ ਮੈਂ ਨਹੀਂ ਕਹਿ ਰਿਹਾ, ਇਹ ਮੈਂ ਤੇਰੇ ਸਿਖਾਏ ਹੋਏ ਸ਼ਬਦ ਬੋਲ ਰਿਹਾ ਹਾਂ ਕਿ ਪਤੀ ਨੂੰ ਸਭ ਤੋਂ ਪਹਿਲਾਂ ਆਪਣੇ ਮਾਂ-ਬਾਪ ਨੂੰ ਹੀ ਪਹਿਲ ਦੇਣੀ ਚਾਹੀਦੀ ਹੈ ਤੇ ਅਖੀਰ ਤੇ ਆਪਣੀ ਪਤਨੀ ਨੂੰ। ਇਹੀ ਸਭ ਕੁਝ ਹੀ ਅੱਜ ਤੇਰਾ ਪਤੀ ਕਰ ਰਿਹਾ ਹੈ ਤੇ ਤੈਨੂੰ ਗਲਤ ਲੱਗ ਰਿਹਾ ਹੈ। ਆਖਰ ਤੂੰ ਵੀ ਤਾਂ ਉਸ ਦੀ ਪਤਨੀ ਹੈ। ਸ਼ੁਕਰ ਕਰ ਕਿ ਤੈਨੂੰ ਸਿਰਫ ਤੇਰਾ ਪਤੀ ਹੀ ਘਰ ਦੇ ਕਾਇਦੇ ਕਾਨੂੰਨ ਸਮਝਾਉਂਦਾ ਹੈ, ਪਰ ਇੱਥੇ ਰੁਪਿੰਦਰ ਨੂੰ ਸਮਝਾਉਣ ਦੇ ਲਈ ਤੁਸੀਂ ਦੋਵੇਂ ਮਾਵਾਂ ਧੀਆਂ ਨੇ ਕੋਈ ਕਸਰ ਨਹੀਂ ਛੱਡੀ। ਮਨਪ੍ਰੀਤ ਦੀ ਮਾਂ ਕਹਿੰਦੀ, ਅਮਰਜੀਤ, ਤੈਨੂੰ ਸ਼ਰਮ ਨਹੀਂ ਆਉਂਦੀ? ਤੂੰ ਆਪਣੀ ਭੈਣ ਦੀ ਤਕਲੀਫ ਨੂੰ ਸਮਝਣ ਦੀ ਬਜਾਏ ਉਸ ਨੂੰ ਤਾਨੇ ਮਾਰ ਰਿਹਾ ਹੈ। ਉਹ ਕਹਿੰਦਾ, ਤਾਨੇ ਨਹੀਂ ਮਾਰ ਰਿਹਾ ਮੰਮੀ, ਇਸ ਨੂੰ ਸਾਫ਼-ਸਾਫ਼ ਸ਼ੀਸ਼ਾ ਦਿਖਾ ਰਿਹਾ ਹਾਂ। ਪਤਾ ਨਹੀਂ ਲੋਕ ਕਿਵੇਂ ਭੁੱਲ ਜਾਂਦੇ ਕਿ ਜਦੋਂ ਉਹ ਕਿਸੇ ਨੂੰ ਸਾਫ਼ ਸ਼ੀਸ਼ਾ ਦਿਖਾਉਂਦੇ ਨੇ, ਉਸ ਸ਼ੀਸ਼ੇ ਵਿੱਚ ਉਹਨਾਂ ਦਾ ਚਿਹਰਾ ਵੀ ਨਜ਼ਰ ਆਉਂਦਾ ਹੈ। ਨਨਾਣ ਬਣ ਕੇ ਭਾਬੀ ਤੇ ਹੁਕਮ ਚਲਾਉਣਾ ਬਹੁਤ ਵਧੀਆ ਲੱਗਦਾ ਹੈ, ਪਰ ਜਦੋਂ ਗੱਲ ਆਪਣੇ ਤੇ ਆਉਂਦੀ ਹੈ ਤਾਂ ਸਾਰੇ ਤੌਰ ਤਰੀਕੇ ਬਦਲ ਜਾਂਦੇ ਨੇ। ਮੰਮੀ, ਇਸ ਨੇ ਸਾਨੂੰ ਬਹੁਤ ਤੰਗ ਕੀਤਾ ਸੀ। ਇਹ ਭੁੱਲ ਚੁੱਕੀ ਸੀ ਕਿ ਅਸੀਂ ਇਸ ਘਰ ਦੇ ਸਿਰਫ ਨੂੰਹ ਪੁੱਤਰ ਹੀ ਨਹੀਂ, ਬਲਕਿ ਪਤੀ ਪਤਨੀ ਵੀ ਹਾਂ ਤੇ ਸਾਡੀ ਵੀ ਪਰਸਨਲ ਲਾਈਫ ਹੈ। ਇਸ ਲਈ ਅਮਰਜੀਤ ਦੀਆਂ ਖਰੀਆਂ ਤੇ ਸੱਚੀਆਂ ਗੱਲਾਂ ਦਾ ਜਵਾਬ ਨਾ ਤਾਂ ਮਨਪ੍ਰੀਤ ਕੋਲ ਸੀ ਤੇ ਨਾ ਹੀ ਉਸ ਦੀ ਮਾਂ ਕੋਲ ਸੀ। ਇਸ ਲਈ ਉਹਨਾਂ ਦੋਵਾਂ ਨੇ ਚੁੱਪ ਰਹਿਣਾ ਹੀ ਠੀਕ ਸਮਝਿਆ। ਹਾਂਜੀ ਦੋਸਤੋ, ਤੁਹਾਨੂੰ ਮੇਰੀ ਕਹਾਣੀ ਕਿਵੇਂ ਦੀ ਲੱਗੀ? ਕਹਾਣੀ ਬਾਰੇ ਆਪਣੀ ਰਾਏ ਜ਼ਰੂਰ ਭੇਜਣਾ। ਕਹਾਣੀ ਨੂੰ ਲਾਈਕ ਕਰਨਾ, ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਇੱਦਾਂ ਦੀਆਂ ਕਹਾਣੀਆਂ ਹੋਰ ਸੁਣਨ ਦੇ ਲਈ ਸਾਡੇ ਨਾਲ ਜੁੜੇ ਰਹਿਣਾ। ਸੋ ਦੋਸਤੋ, ਤੁਹਾਡਾ ਬਹੁਤ ਬਹੁਤ ਧੰਨਵਾਦ।